ਲੰਘੇ ਦਿਨੀਂ ਪੁਲਿਸ ਜ਼ਿਲ੍ਹਾ ਜਗਰਾਉਂ ਨੇ ਥਾਣਾ ਜੋਧਾ ਦੀ ਪੁਲਿਸ ਨੇ ਇੱਕ ਫੌਜੀ ਨੂੰ ਹੈਰੋਇਨ ਸਮੇਤ ਕਾਬੂ ਕੀਤਾ ਸੀ, ਜਿਸ ਤੋਂ ਪੁੱਛਗਿੱਛ ਦੌਰਾਨ ਇਸ ਧੰਦੇ ਵਿੱਚ ਦੋ ਹੋਰ ਫੌਜੀ ਦੇ ਸ਼ਾਮਲ ਹੋਣ ਦੇ ਖੁਲਾਸੇ ਹੋਏ ਹਨ। ਪੁਲਿਸ ਦਾ ਦਾਅਵਾ ਹੈ ਕਿ ਜਾਂਚ ਵਿੱਚ ਵਿਕਰਮਜੀਤ ਸਿੰਘ ਨੇ ਸਵੀਕਾਰ ਕੀਤਾ ਹੈ ਕਿ ਉਹਦੇ ਦੋ ਸਾਥੀ ਉਸਦੇ ਨਾਲ ਹੀ ਜੰਮੂ ਬਾਰਡਰ ਤੇ ਤਾਇਨਾਤ ਸਨ, ਉਹ ਵੀ ਇਸ ਗੋਰਖ ਧੰਦੇ ਵਿੱਚ ਭਾਈਵਾਲ ਸਨ। ਐਸਐਸਪੀ ਡਾਕਟਰ ਅੰਕੁਰ ਗੁਪਤਾ ਦਾ ਕਹਿਣਾ ਹੈ ਕਿ ਇਹ ਫੌਜੀ ਹੈਰੋਇਨ ਦੀ ਖੇਪ ਨੂੰ ਪੰਜਾਬ ਵਿੱਚ ਵੇਚਣ ਲਈ ਤਿਆਰ ਸਨ, ਪਰ ਉਹਨਾਂ ਨੂੰ ਕਾਬੂ ਕਰ ਲਿਆ।
ਥਰਡ ਮੈਟਰ ਹੈਗੇ ਜੀ, ਉਹ ਜੋਧਾ ਥਾਣੇ ਦਾ ਹੈਗਾ। ਜਿਵੇਂ ਆਪਾਂ ਜਾਣਦੇ ਹਾਂ ਵੀ ਪਿਛਲੇ ਦਿਨੀ ਅ, ਯੁੱਧ ਨਸ਼ਾ ਵਿਰੁੱਧ ਦੇ ਤਹਿਤ ਹੀ ਕਾਰਵਾਈ ਕਰਦੇ ਹੋਏ ਅ, ਸਾਨੂੰ ਇੱਕ ਕਾਮਯਾਬੀ ਮਿਲੀ ਸੀ, ਜਦੋਂ ਅਸੀਂ ਕਮਰਸ਼ੀਅਲ ਕੁਆਂਟੀਟੀ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਅ, ਬਰਾਮਦ ਕੀਤੀ ਸੀਗੀ। ਅ, ਉਹਦੇ ਵਿੱਚ ਅਸੀਂ ਇੱਕ ਬੰਦਾ ਵਿਕਰਮਜੀਤ ਨੂੰ ਅਰੈਸਟ ਕੀਤਾ ਅ, ਤੇ ਉਹਦੀ ਬੈਕਵਰਡ ਲਿੰਕ 'ਚ ਚੱਲਦੇ ਹੋਏ ਅਸੀਂ ਦੋ ਬੰਦੇ ਹੋਰ ਅ, ਜਿਹੜੇ ਹੈਗੇ ਨੇ ਉਹ ਅਰੈਸਟ ਕੀਤੇ ਹੈ। ਤੇ ਇਹਦੇ ਵਿੱਚ ਅ, ਇੱਕ ਹੈਗਾ ਜੀ ਬਲਜਿੰਦਰ ਬੱਲੀ ਤੇ ਦੂਜਾ ਹੈਗਾ ਜਸਵਿੰਦਰ। ਬਲਜਿੰਦਰ ਹੈਗਾ ਜੈਤੋ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਤੇ ਜਸਵਿੰਦਰ ਹੈ ਝਿੰਜਰ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ। ਇਹ ਤਿੰਨੋਂ ਹੀ ਆਰਮੀ 'ਚ ਸਰਵਿੰਗ ਮੁਲਾਜ਼ਮ ਸੀਗੇ ਤੇ ਅਸੀਂ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਹੈਗੀ ਹੈ ਅ, ਉਹ ਆਪਣਾ ਸੰਤਾਲੀ ਨੰਬਰ ਮੁਕੱਦਮਾ ਥਾਣਾ ਜੋਧਾ ਇੱਕੀ ਪਚਾਸੀ ਬਾਈ ਇਕਾਹਠ, ਇੱਕੀ ਪਚਾਸੀ ਇਕਾਹਠ ਪਚਾਸੀ, ਇੱਕੀ ਪੱਚੀ ਇਕਾਹਠ ਪਚਾਸੀ ਐਨਡੀਪੀਐਸ ਐਕਟ 'ਚ ਇਹਦੀ ਅ, ਗ੍ਰਿਫਤਾਰੀ ਪਾਈ।
ਸਰ, ਇਹ ਸ਼੍ਰੀਨਗਰ 'ਚ ਹੀ ਪੋਸਟਡ ਸੀ?
ਸਰ, ਇਹਦੇ ਬਾਰੇ ਬਰੀਫ ਕਰ ਦਿਓ ਜਰਾ ਵੀ ਇਹ ਫੌਜੀ ਪਹਿਲਾਂ ਵੀ ਫੌਜੀ ਸੀ, ਇਹ ਵੀ ਫੌਜੀ, ਕੀ ਲਿੰਕ ਕੀ ਸਾਰਾ ਸਰ? ਇਹ ਇਹ ਗੱਲ ਸੱਚ ਹੈ ਕਿ ਸਰਹੱਦ ਤੋਂ ਜਿਹੜੀ ਵੀ ਫੜਦੇ ਸੀ ਤਾਂ ਇਹ ਉਹਦੇ ਵਿੱਚੋਂ ਹੀ ਗਾਇਬ ਕਰਕੇ ਸਪਲਾਈ ਕਰਦੇ ਸੀ?
ਜੋ ਜੋ ਇਹ ਖੇਪ ਆਈ ਸੀਗੀ ਜੀ, ਇਹ ਬਿਲਕੁਲ ਸਰਚ ਦੇ ਦੌਰਾਨ ਇਹਨਾਂ ਨੂੰ ਮਿਲੀ ਸੀ। ਜੋ ਇਹਨਾਂ ਨੇ ਇਹਨਾਂ ਦਾ ਮਨ ਚੇਂਜ ਹੋਇਆ ਕਿ ਆਪਾਂ ਇਹਨੂੰ ਸਮਗਲ ਕਰੀਏ ਤੇ ਇਹਦੇ ਵਿੱਚੋਂ ਈਜ਼ੀ ਮਨੀ ਜਿਹਨੂੰ ਆਪਾਂ ਕਹਿੰਦੇ ਆ ਉਹ ਕਮਾਉਣ ਲਈ ਇਹਨਾਂ ਨੇ ਇਹ ਇਹਨੂੰ ਅ, ਉੱਥੇ ਛੁਪਾ ਲਿਆ ਸੀਗਾ। ਤੇ ਮੁੜ ਕੇ ਫਿਰ ਜਦੋਂ ਇਹਨਾਂ ਦਾ ਤਾਲਮੇਲ ਹੋਇਆ ਅ, ਵਿਕਰਮਜੀਤ ਨਾਲ, ਜਿਹੜਾ ਕਿ ਸੱਤ ਮਹੀਨੇ ਪਹਿਲਾਂ ਹੀ ਉੱਥੇ ਪੋਸਟ ਹੋਇਆ ਸੀ, ਸੋ ਅ, ਇਹਨਾਂ ਦਾ ਆਪਸ 'ਚ ਤਿੰਨਾਂ ਦਾ ਤਾਲਮੇਲ ਹੋ ਕੇ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਆਪਾਂ ਇਹਨੂੰ ਪੰਜਾਬ ਦੇ ਵਿੱਚ ਅ, ਵੇਚ ਦਈਏ। ਸੋ ਉਸੇ ਲੜੀ ਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਆਈ, ਅਸੀਂ ਇਹ ਬੰਦੇ ਅਰੈਸਟ ਕੀਤਾ ਵਿਕਰਮਜੀਤ, ਤੇ ਉਹਦੀ ਲੜੀ ਦੇ ਵਿੱਚ ਹੀ ਅੱਗੇ ਦੋ ਗ੍ਰਿਫਤਾਰੀਆਂ ਜਿਹੜੀਆਂ ਹੋਰ ਹੋਈਆਂ।
ਸਰ, ਇਹਦੇ ਚ ਗਿਰ- ਆ ਇਹਦੇ
ਪਹਿਲਾਂ ਵੀ ਇਹਨਾਂ ਨੇ ਕੋਈ ਖੇਪ ਕੀਤੀ ਹੈ ਸੇਲ ਜੀ?
ਨਹੀਂ, ਪਹਿਲਾਂ ਕੋਈ ਨਹੀਂ ਜੋ ਅ, ਪੁੱਛਗਿੱਛ 'ਚ ਆਇਆ ਜੀ। ਇਹ ਪਹਿਲੀ ਵਾਰੀ ਇਹਨਾਂ ਦਾ ਸੀਗਾ ਤੇ ਅ, ਇਹ ਫਸਟ ਟਾਈਮ ਇੰਸਟੈਂਸ ਸੀਗਾ ਜਦੋਂ ਇਹਨਾਂ ਨੇ ਵੇਚਿਆ।
ਤੇ ਤਿੰਨੋਂ ਹੀ?
ਗੁਰਦੇਵ ਇਹਦੇ ਚ ਕੌਣ ਹੈ? ਗੁਰਦੇਵ।
ਹਾਂ, ਉਹ ਉਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਖੇਪ ਆਈ ਸੀਗੀ ਅ, ਉਹਦੇ ਵਿੱਚੋਂ ਕੁਝ ਸਮਾਨ ਅ, ਗੁਰਦੇਵ ਦੇ ਨੂੰ ਵੀ ਦਿੱਤਾ ਗਿਆ ਸੀਗਾ, ਉਹਨੇ ਵੀ ਅੱਗੇ ਵੇਚਿਆ ਹੈਗਾ, ਉਹਨੂੰ ਅਸੀਂ ਫੜਿਆ। ਹਜੇ ਇਹਦੇ ਵਿੱਚ ਦੋ ਗ੍ਰਿਫਤਾਰੀਆਂ ਹੋਰ ਬਾਕੀ ਹੈ, ਉਹ ਮੈਂ ਤੁਹਾਨੂੰ ਡਿਟੇਲ ਸ਼ੇਅਰ ਨਹੀਂ ਕਰ ਸਕਦਾ।
ਸਰ, ਗੁਰਦੇਵ ਗ੍ਰਿਫਤਾਰ ਨਹੀਂ ਹੈ?
ਗੁ- ਗੁਰਦੇਵ ਗ੍ਰਿਫਤਾਰ ਹੈ, ਪਰ ਇਸ ਤੋਂ ਇਲਾਵਾ ਦੋ ਹੋਰ ਹਜੇ ਪੈਂਡਿੰਗ ਹੈ। ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੀ ਆਪਾਂ ਗੱਲ ਕਰਦੇ ਹਾਂ, ਇਸ ਕੇਸ ਦੇ ਵਿੱਚ ਅਸੀਂ ਬੈਕਵਰਡ ਲਿੰਕਸ ਤਾਂ ਗਈ ਗਏ ਜਿਹਦੇ ਵਿੱਚ ਦੋ ਬੰਦੇ ਫੜੇ, ਫਾਰਵਰਡ ਲਿੰਕ ਦੇ ਵਿੱਚ ਗੁਰਦੇਵ ਨੋਮੀਨੇਟ ਹੋ ਕੇ ਅਰੈਸਟ ਹੋਏ ਤੇ ਦੋ ਹੋਰ ਫਾਰਵਰਡ ਲਿੰਕਸ ਹਲੇ ਬਾਕੀ ਹੈਗੇ ਨੇ। ਸੋ ਉਹ ਵੀ ਅਸੀਂ ਜਲਦ ਗ੍ਰਿਫਤਾਰ ਕਰਕੇ ਤੁਹਾਨੂੰ ਉਹਦੇ ਬਾਰੇ ਵੱਖਰੀ ਅਸੀਂ ਜਾਣਕਾਰੀ ਦੇਵਾਂਗੇ।
ਇਹ ਤਿੰਨੋਂ ਜਿਹੜੀ ਅਰੈਸਟ ਹੋਈ ਹੈ, ਤਿੰਨੇ ਸ਼੍ਰੀਨਗਰ ਚ ਪੋਸਟਡ ਸੀ ਜੀ?
ਹਾਂ, ਇਹ ਤਿੰਨੋਂ ਸ਼੍ਰੀਨਗਰ 'ਚ ਪੋਸਟਡ ਸੀਗੇ। ਜਿਹੜਾ ਗੁਰਦੇਵ ਹੈਗਾ, ਇਹ ਸਾਡਾ ਆਪਣੇ ਜ਼ਿਲ੍ਹਾ ਲੁਧਿਆਣਾ ਦਿਹਾਤੀ ਦਾ ਹੀ ਹੈ। ਇਹ ਇਹ ਪ੍ਰਾਈਵੇਟ ਬੰਦਾ ਹੈ, ਇਹ ਇਹਦਾ ਕੋਈ ਸੰਬੰਧ ਨਹੀਂ ਹੈ।
ਸਰ ਕਿਹੜੀ ਸਰ, ਕਿਹੜੀ ਯੂਨਿਟ ਨਾਲ ਸੰਬੰਧ ਰੱਖਦੇ ਜੀ ਇਹਨਾਂ ਦਾ?
ਦੇਖੋ, ਮੈਂ ਇਹ ਦੱਸਣਾ ਚਾਹਾਂਗਾ ਜੀ, ਆਪਾਂ ਯੂਨਿਟ ਤੋਂ ਜ਼ਿਆਦਾ ਆਪਾਂ ਇਹਨਾਂ ਦੇ ਕ੍ਰਾਈਮ ਜੋ ਕੀਤਾ ਉਸ ਤੇ ਫੋਕਸ ਕਰਨਾ ਚਾਹੀਦਾ। ਸੋ ਉਹ ਮੈਟਰ ਨਹੀਂ ਕਰਦਾ, ਜਿਹੜਾ ਉਹਨੇ ਕ੍ਰਾਈਮ ਕੀਤਾ ਉਹ ਜ਼ਿਆਦਾ ਵੱਡਾ ਕੀਤਾ, ਉਹ ਜਿਹੜਾ ਮੈਂ ਤੁਹਾਨੂੰ ਬਰੀਫ।
ਠੀਕ ਹੈ।
ਸਰ, ਇਹ ਜਿਹੜੇ ਇਹ ਫੌਜੀ ਨੇ, ਇਹਨਾਂ ਤੋਂ ਹੋਰ ਵੀ ਇਹਦੇ ਕੁਝ ਹੈ? ਇਹਨਾਂ ਦਾ ਵੀ ਕੋਈ ਖੇਪ ਇਹਨਾਂ ਨੇ ਇੱਧਰ ਉੱਧਰ ਕੀਤੀ ਹੋਊ, ਕੁਝ ਐਸਾ ਜਾਂ?
ਨਹੀਂ, ਜਿਵੇਂ ਮੈਂ ਦੱਸਿਆ ਨਾ ਜੀ, ਇਹਦੀ ਜਿਹੜੀ ਫਾਰਵਰਡ ਲਿੰਕ ਹੈਗਾ ਹੁਣ ਉਹ ਸਾਨੂੰ ਤੋੜਨਾ ਬਾਕੀ ਹੈ। ਸਾਡਾ ਜਿਹੜੇ ਦੋ ਬੰਦੇ ਫੜਨੇ ਬਾਕੀ ਹੈ, ਉਹਨਾਂ ਤੋਂ ਖੁਲਾਸੇ ਹੋਣਗੇ ਵੀ ਜਿਹੜੀ ਇਹ ਖੇਪ ਸੀ ਇਹ ਅੱਗੇ, ਕਿਉਂਕਿ ਖੇਪ ਜਿਹੜੀ ਅਸੀਂ ਰਿਕਵਰ ਕੀਤੀ ਹੈ ਇਹਦੇ ਨਾਲ ਐਡੀਸ਼ਨ ਵੀ ਸੀਗੀ ਕੁਝ, ਤੇ ਉਹ ਉਹਨਾਂ ਨੇ ਅੱਗੇ ਜੋ ਪ੍ਰੀਲਿਮਿਨਰੀ ਪੁੱਛਗਿੱਛ ਆਇਆ ਵੀ ਗੁਰਦੇਵ ਤੇ ਉਹਦੇ ਪਲੱਸ ਜਿਹੜੇ ਦੋ ਹੋਰ ਸਾਥੀ ਸੀ, ਉਹਨਾਂ ਨੇ ਅੱਗੇ ਉਹ ਉਹਨਾਂ ਨੂੰ ਵੇਚਿਆ ਹੈਗਾ। ਸੋ ਉਹ ਅਸੀਂ ਫੜਨੇ ਹਲੇ ਬਾਕੀ ਹੈ।
ਉਹ ਪ੍ਰਾਈਵੇਟ ਬੰਦੇ ਨੇ ਸਰ ਉਹ?
ਉਹ ਪ੍ਰਾਈਵੇਟ ਬੰਦੇ ਆ ਜੀ, ਉਹ ਪ੍ਰਾਈਵੇਟ ਬੰਦੇ ਆ, ਜ਼ਿਲ੍ਹਾ ਲੁਧਿਆਣੇ ਦਿਹਾਤੀ ਨਾਲ ਹੀ ਸੰਬੰਧਿਤ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।